ਸਰ, ਇੱਕ ਨਾਬਾਲਗ ਬੱਚੀ ਦੇ ਨਾਲ ਰੇਪ ਦਾ ਮਾਮਲਾ ਸਾਹਮਣੇ ਆਇਆ, ਪੋਕਸੋ ਐਕਟ ਦਾ, ਕੀ ਮਾਮਲਾ ਕੀ ਹੈ ਜੀ?
ਇਸ ਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ 135 ਅਧੀਨ ਧਾਰਾ 65, 68 BNS ਤੇ 6 ਪੋਕਸੋ ਐਕਟ ਥਾਣਾ PS city Muktsar ਵਿਖੇ ਦਰਜ ਕੀਤਾ ਗਿਆ ਹੈ, ਜਿੱਥੇ ਮੁਕੱਦਮਾ ਜਿਹੜੇ ਮੁੱਖ ਦੋਸ਼ੀ, ਇੱਕ ਹੀ ਦੋਸ਼ੀ ਮੁਕੱਦਮੇ ਦੇ ਵਿੱਚ ਸੀਗਾ, ਉਹਨੂੰ ਮੁਕੱਦਮੇ ਦੇ ਵਿੱਚ ਅਰੈਸਟ ਕਰ ਲਿਆ ਗਿਆ ਹੈ। ਅਰੈਸਟ ਕਰਨ ਉਪਰੰਤ ਉਹਦੀ ਪੁੱਛਗਿੱਛ ਉਪਰੰਤ ਜੋ ਸਾਡੇ ਲੀਗਲ ਫਾਰਮੈਲਿਟੀ ਸੀਗੀਆਂ, ਉਹ ਕੰਪਲੀਟ ਕਰਦੇ ਹੋਏ ਉਹਨੂੰ ਜਿਹੜੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਤਫਤੀਸ਼ ਮੁਕੰਮਲ ਹੋਣ ਤੇ ਜਲਦ ਤੋਂ ਜਲਦ ਇਹਦਾ ਚਲਾਨ ਜਿਹੜੇ ਮਾਨਯੋਗ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਮਾਮਲਾ ਸਾਹਮਣੇ ਕਿਵੇਂ ਆਇਆ? ਕਿਸ ਤਰ੍ਹਾਂ ਕੰਪਲੇਂਟ ਕਿਸ ਵੱਲੋਂ ਹੋਈ ਸੀ? ਕੀ ਪੂਰਾ ਪ੍ਰੋਪਰ ਕੀ ਹੋਇਆ ਸੀ?
ਇਹ ਕੰਪਲੇਂਟ ਸਾਡੇ ਕੋਲੇ ਦਰਜ ਹੋਈ ਸੀਗੀ ਜੀ, ਥਰੂ ਚਾਈਲਡ ਵੈਲਫੇਅਰ ਆਫੀਸਰ ਸਾਡੇ ਕੰਟੈਕਟ ਹੋਇਆ ਸੀ ਤੇ ਉਸ ਕੰਪਲੇਂਟ ਤੇ ਜਿਹੜੇ ਕਾਰਵਾਈ ਕੀਤੀ ਗਈ ਤੇ ਬਣਦੀਆਂ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ।
ਆਰੋਪੀ।